ਕਿਵੇਂ ਸੱਤੇ ਓਏ? ਉਹ ਸੱਤੇ।
ਹਾਂਜੀ ਬਾਈ।
ਕਿਵੇਂ ਆ?
ਠੀਕ ਆ, ਵਧੀਆ ਬਾਈ।
ਭੈਣ ਨੇ ਆ ਕੀ ਵੱਡੀ ਰੱਖੀ ਫਿਰਦਾ ਕਸੌਲੀ ਓਏ?
ਇਹਦਾ ਬਾਈ ਇਹਦਾ ਸਰੀਰ ਤਾਂ ਨਹੀਂ ਮੰਨਦਾ ਐਡੀ ਕਸੌਲੀ ਤੋਂ ਬਣਾ ਯਾਰ।
ਅੱਛਾ।
ਹਾਂ।
ਅੱਜ ਦਿਵਾਲੀ ਵਾਲੇ ਦਿਨ ਹੀ ਲੱਗੇ ਪਏ ਤੁਸੀਂ?
ਓਏ ਬਾਈ ਮਰਵਾਈ ਦਿੱਤਾ ਯਾਰ ਰੇਸ਼ਮ ਨੇ ਯਾਰ।
ਕਿਉਂ?
ਯਾਰ ਅੱਜ ਤਾਂ ਮਸਾਂ ਦਾ ਰਿਫਾਈਨਰੀ ਚੋਂ ਛੁੱਟੀ ਮਿਲੀ ਸੀਗੀ।
ਦੀਵਾਲੀ ਸੀ ਯਾਰ। ਅੱਛਾ।
ਅੱਜ ਕਹਿੰਦਾ ਬੱਟਾ ਕਢਾ ਗਿਆ ਮੇਰੇ ਨਾਲ ਕਹਿੰਦਾ।
ਅੱਛਾ।
ਉਰੇ ਆ ਜਾ ਹੈਪੀ, ਉਰੇ ਆ ਜਾ ਬਾਈ, ਬਾਹਲੀਆਂ ਗੱਲਾਂ ਨਾ ਕਰ।
ਕਿਉਂ?
ਉਰੇ ਆ ਜਾ, ਉਰੇ ਆ ਜਾ।
ਇਹ ਤਾਂ ਖੱਬਲ ਐਡਾ ਵੱਡਾ ਯਾਰ, ਕੋਈ ਸੱਪ ਸਲੂਟ ਆ ਜੇ ਫੇਰ ਓਏ।
ਮੈਨੂੰ ਨਹੀਂ ਖੜਨ ਦਿੰਦਾ ਇਹ।
ਹੋਰ ਰੇਸ਼ਮਾ, ਅੱਜ ਤਾਂ ਦੀਵਾਲੀ ਸੀ ਯਾਰ।
ਭਰਾਵਾ, ਦੀਵਾਲੀ ਤਾਂ ਦੀਵਾਲੀ, ਅੱਜ ਮਸਾਂ ਰਿਫਾਈਨਰੀ ਚੋਂ ਛੁੱਟੀ ਮਿਲੀ ਐ।
ਹੂੰ। ਕਿਹਨੂੰ?
ਸੱਤੇ ਨੂੰ। ਇਹਦੇ ਕੋਲੇ ਕੋਈ ਗੱਲਾਂ ਕਰੀ ਜਾਂਦਾ ਤੂੰ।
ਕਿਉਂ?
ਉਹ ਮਸਾਂ ਫਸਿਆ ਹੈ।
ਅੱਛਾ। ਹੈ ਓਏ।
ਹੋਰ ਕੀ ਆ, ਮਸਾਂ ਫਸਿਆ ਅੱਜ। ਆਹ ਤਿੰਨ ਕਿੱਲੇ ਬੱਟਾ ਕਢਾ, ਟੋਟਾ ਜਿਹਾ ਰਹਿ ਗਿਆ ਬਸ।
ਅੱਛਾ, ਕਿੰਨਾ ਕਮਾਨ ਕੱਢਤਾ?
ਇਹਨੂੰ ਮੈਂ ਇਹਨੂੰ ਤਿੰਨ ਕਿੱਲੇ ਕੱਢ ਲੈਂਦੀਆਂ।
ਕਾਫੀ ਯਾਰ ਆ।
ਉਹ ਸਾਡਾ ਬਾਈ ਪਿੱਛੇ ਰੋਲੀ ਹੁੰਦਾ, ਮਸਾਂ ਧੱਕੇ ਚੜਿਆ।
ਖੱਬਲੀ ਬਹੁਤ ਆ ਯਾਰ ਤਾਂ।
ਚੱਲ ਸੱਤੇ ਚੱਲ, ਟੋਟਾ ਜਿਹਾ ਰਹਿ ਗਿਆ, ਟੋਟਾ ਜਿਹਾ ਰਹਿ ਗਿਆ ਇੱਕ ਬਸ।
ਕਿੰਨਾ ਕਰਿਆ ਗਿਆ?
ਟੋਟਾ ਜਿਹਾ ਰਹਿ ਗਿਆ, ਟੋਟਾ ਜਿਹਾ।
ਮੇਰੇ ਤੈਨੂੰ ਮਾਰੀ ਮੈਂ
ਸੱਤਾ ਤਾਂ ਦੇਖ ਭੈਣ ਦੇ ਉਹਦੇ ਉਲਝੀ ਜਾਂਦਾ। ਓਏ ਦੇਣਾ ਹੈ ਤਾਂ ਉਹ ਲੈ ਲੂ ਜਾ ਭਰਾਵਾਂ ਨੂੰ। ਸ- ਰੇਸ਼ਮਾ ਲੈ ਜਾ ਯਾਰ ਘਰੇ, ਉਹਨੂੰ ਦੀਵਾਲੀ ਦਿਖਾ ਦੇ।
ਹੋ। ਉਹ ਟੋਟਾ ਜਿਹਾ ਰਹਿ ਗਿਆ, ਟੋਟਾ ਜਿਹਾ ਰਹਿ ਗਿਆ ਇੱਕ, ਸੱਪਾਂ ਤੋਂ ਡਰੀ ਜਾਂਦਾ ਹੈ।
ਹੈਂ? ਯਾਰ ਦੀਵਾਲੀ ਦਿਖਾ ਇਹਨੂੰ।
ਹੋਰ ਓਏ,
ਸੱਪ ਕਿੱਥੇ ਹੈ?
ਉਹ ਇਹਨੂੰ ਆਖੀ ਨਾ ਸੱਪ ਕਿੱਥੇ ਹੈ।
ਡਰਦਾ ਹੈ?
ਉਹ ਚੁੱਪ ਕਰ ਜਾ, ਕਢਾ ਲੈਂਦੇ ਮੈਂ ਤੁਹਾਨੂੰ। ਜਿਹੜਾ ਬੰਦਾ ਕਦੇ ਖੇਤ ਹੀ ਰਹੇ, ਉਹਨੂੰ ਕੀ ਖੇਤੀਬਾੜੀ ਦਾ ਪਤਾ ਹੁੰਦਾ ਹੈ।
ਅੱਛਾ।
ਚੁੱਪ ਕਰ ਜਾ ਬਾਈ ਬਣ ਕੇ, ਮੈਂ ਟੋਟਾ ਰਹਿ ਗਿਆ, ਕਢਾ ਲੈਂਦੇ ਇੱਕ। ਅੱਗੇ ਤੇ ਸੱਪ ਆ ਗਿਆ ਇੱਕ।
ਅੱਛਾ।
ਉਹ ਬਾਈ ਕੋਲੇ ਆ ਗਿਆ, ਰੋਲ ਦੇ ਕੋਲੇ।
ਕਿਹੜੇ ਕੋਲੇ? ਉਹਦੇ ਕੋਲੇ, ਕਰਨੇ ਕੋਲੇ?
ਉਹ ਹਾਂ, ਨਾਗ ਸੀ ਬੜਾ ਵੱਡਾ।
ਅੱਛਾ।
ਤੇ ਜਿਹਨੂੰ ਦੱਸ ਦਿੰਦੇ ਭੱਜਦਾ ਛੱਡ ਕੇ ਤੇ ਹੈ
ਹੈਂ। ਬੜਾ ਫਸਾਇਆ। ਮੈਂ ਤਾਂ ਐਂ ਕਹਿੰਦਾ ਇਹਦਾ ਕੰਮ ਆਉਂਦੀ ਨਹੀਂ ਹੁੰਦਾ।
ਹੈ। ਹੋਰ ਫੈਕਟਰੀ ਵਾਲਿਆਂ ਨੇ ਵੀ ਮਸਾਂ ਹੀ ਛੁੱਟੀ ਦਿੱਤੀ ਅੱਜ।
ਇਹ ਦੀਵਾਲੀ ਦਾ ਕਰਕੇ ਛੁੱਟੀ ਹੋਣੀ ਆ।
ਹਾਂ, ਇਹਨੂੰ ਮੈਂ ਮੰਡੀ ਲੈ ਕੇ ਜਾਊਂਗਾ ਅੱਜ ਸੱਤੇ ਨੂੰ।
ਇਹ ਦੀਵਾਲੀ ਨੂੰ ਆਉਣੀ ਆ।
ਹਾਂ,
ਮੈਂ ਤਾਂ ਆਇਆ, ਮੰਡੀ ਜਾਵਾਂਗੇ ਅਸੀਂ ਅੱਜ, ਕਢਾ ਕੇ ਲਿਆਵਾਂਗੇ।
ਅੱਛਾ।
ਤੂੰ ਥੋੜੀ ਲਾਉਂਦਾ ਸੀ।
ਬਟ ਬਟ ਟੋਟਾ ਜਿਹਾ ਸੱਤੇ,
ਅੱਛਾ।
ਤੜਕੇ ਦਾ ਲੈ ਮੈਨੂੰ ਟੋਟਾ ਜਿਹਾ ਨਹੀਂ ਕਢਾ ਗਿਆ, ਤੜਕੇ ਦੇ ਲੱਗੇ ਵੇ।
ਟੋਟਾ ਰਹਿ ਗਿਆ ਬਸ, ਥੋੜਾ ਹੀ ਟੋਟਾ ਰਹਿ ਗਿਆ
ਪਤਾ ਨਹੀਂ ਕਿੱਡਾ ਕੁ ਟੋਟਾ ਹੈਗਾ।
ਇੱਕ। ਸੱਤੇ ਹੋਰ ਹੋਆ ਗੱਲ ਓਏ, ਜਿਹੜੇ ਕਿਸਾਨ ਭਰਾ ਵੱਟਾਂ ਘੜਦੇ ਆ, ਉਹ ਆਪਣੇ ਬਾਈ ਮੂਹਰੇ ਦੋ ਵਾਰੀ ਸੱਪ ਆ ਗਿਆ ਤੇ ਇੱਕ ਵਾਰੀ ਆਪਣੇ ਮੂਹਰੇ ਆ ਗਿਆ।
ਹਾਂ ਬਈ। ਹਾਂ।
ਤੇ ਵੀਰ ਬਣ ਕੇ ਧਿਆਨ ਰੱਖਣਾ ਚਾਹੀਦਾ ਹਨਾ।
ਕਿੱਥੇ ਸੀਗਾ ਬਈ ਸੱਪ?
ਉਹ ਉੱਥੇ ਸੀਗਾ, ਪਿੱਛੇ ਸੀਗਾ।
ਮਨ ਤਾਂ ਮਰਵਾਈ ਦਿੰਦਾ ਯਾਰ ਮੈਂ ਹੁੰਦਾ ਤਾਂ।
ਉਹ ਤੂੰ ਹੁਣ ਬੇਲੇ ਥਾਂ 'ਚ ਲੱਗ ਜੀ, ਟੋਟਾ ਜਿਹਾ ਸੀਗਾ, ਬਸ ਟੋਟਾ ਹੀ ਰਹਿ ਗਿਆ। ਤੇ ਵੀਰ ਬਣ ਕੇ ਧਿਆਨ ਰੱਖਿਆ ਕਰੋ ਜਿਹਨੇ ਸੱਪ ਸੁੱਪ ਨਿਕਲਦਾ ਹਨਾ।
ਹੁਣ ਤਾਂ ਥੋੜਾ ਹੀ ਰਹਿ ਗਿਆ।
ਮੀਂਹ ਨੇ ਖੱਟਾ ਖੁੱਟਾ ਬੰਦ ਕਰਤੀਆਂ। ਚੱਲ ਚੱਲ ਸੱਤੇ, ਹੁਣ ਤਾਂ ਟੋਟਾ ਹੀ ਰਹਿ ਗਿਆ।
ਭਾਈ ਇਹ ਤੜਕੇ ਦੇ ਲਿਆਇਆ ਟੋਟਾ ਕਿੱਡਾ ਕੰਮ ਦਿਖਾ ਤਾਂ ਲੈ ਮੈਨੂੰ ਕਿੰਨੀ ਕੁ ਰਹਿੰਦੀ ਐ।
ਉਹ ਟੋਟਾ ਥੋੜਾ ਹੀ ਰਹਿ ਗਿਆ ਹੁਣ। ਚੱਲ ਚੱਲ ਗਾਂਹ ਚੱਲਦੇ, ਟੋਟਾ ਰਹਿ ਗਿਆ। ਚੱਲ ਐ ਟੇਢਾ ਟੋਟਾ ਰਹਿ ਗਿਆ, ਮਸਾਂ ਹੀ ਲੋਟ ਆਇਆ ਅੱਜ। ਕਿਉਂਕਿ ਮੇਰਾ ਹਮਤਰਾ
ਪੱਕੀ ਜਾਨਾ ਬਈ ਯਾਰ।
ਆ ਟੋਟਾ ਜਿਹਾ ਰਹਿ ਗਿਆ ਹੁਣ, ਆ ਵੀ ਦੋ ਪੱਟ ਦੇ
ਕੀ ਰਹਿ ਗਿਆ?
ਟੋਟਾ।
ਮੈਨੂੰ ਨੀ ਪਤਾ ਬਈ, ਤੜਕੇ ਦੇ ਲੱਗੇ ਤੂੰ, ਤੜਕੇ ਦੇ ਲੱਗੇ ਟੋਟਾ ਟੋਟਾ ਕੱਟ ਯਾਰ ਮੈਂ ਤਾਂ ਘਰੇ ਮੈਂ ਤਾਂ ਜਾਨਾ ਯਾਰ।
ਓਏ ਖੜਜਾ ਭਰਾਵਾ, ਓਏ ਖੜਜਾ, ਟੋਟਾ ਰਹਿ ਗਿਆ। ਓਏ।